ਮੈਨਚੈਸਟਰ ਦੇ ਓਲਡ ਟਰੈਫਰਡ ਵਿੱਚ ਖੇਡਿਆ ਚੌਥਾ ਟੈਸਟ ਮੈਚ ਭਾਵੇਂ ਡਰਾਅ ਹੋ ਗਿਆ, ਪਰ ਇਹ ਜਿੱਤ ਨਾਲੋਂ ਕਿਤੇ ਵੱਧ ਹੈ। ਇੱਕ ਵੇਲਾ ਸੀ ਜਦੋਂ ਭਾਰਤ ਨੇ ਆਪਣੀ ਦੂਜੀ ਪਾਰੀ ਵਿੱਚ ਸਿਫਰ ਸਕੋਰ ਉੱਤੇ ਯਸ਼ਸਵੀ ਜੈਸਵਾਲ ਤੇ ਸਾਈ ਸੁਦਰਸ਼ਨ ਦੇ ਰੂਪ ਵਿੱਚ ਆਪਣੇ ਦੋ ਵਿਕਟ ਗਵਾ ਲਏ ਸਨ। ਇੰਗਲੈਂਡ ਵੱਲੋਂ ਲਈ ਤਿੰਨ ਸੌ ਗਿਆਰਾਂ ਦੀ ਲੀਡ ਪਹਾੜ ਜਿੱਡਾ ਸਕੋਰ ਲੱਗ ਰਿਹਾ ਸੀ। ਮੈਚ ਡਰਾਅ ਕਰਵਾਉਣ ਵਿੱਚ ਕਪਤਾਨ ਸ਼ੁਭਮਨ ਗਿੱਲ ਦੀ ਇੱਕ ਸੌ ਤਿੰਨ ਦੌੜਾਂ ਦੀ ਪਾਰੀ ਅਤੇ ਰਵਿੰਦਰ ਜਡੇਜਾ ਤੇ ਵਾਸ਼ਿੰਗਟਨ ਸੁੰਦਰ ਦੇ ਨਾਬਾਦ ਸੈਂਕੜਿਆਂ ਦਾ ਅਹਿਮ ਯੋਗਦਾਨ ਰਿਹਾ। ਲੋਕੇਸ਼ ਰਾਹੁਲ ਦੀਆਂ ਨੱਬੇ ਦੌੜਾਂ ਨੂੰ ਨਜ਼ਰਅੰਦਾਜ਼ ਨਹੀਂ ਕਰ ਸਕਦੇ। ਜਡੇਜਾ ਤੇ ਸੁੰਦਰ ਨੇ ਪੰਜਵੇਂ ਵਿਕਟ ਲਈ ਦੋ ਸੌ ਤਿੰਨ ਦੌੜਾਂ ਦੀ ਭਾਈਵਾਲੀ ਕੀਤੀ। ਇੰਗਲਿਸ਼ ਗੇਂਦਬਾਜ਼ਾਂ ਅੱਗੇ ਦੋਵਾਂ ਦਾ ਡਿਫੈਂਸ ਇੰਨਾ ਮਜ਼ਬੂਤ ਸੀ ਕਿ ਮੇਜ਼ਬਾਨ ਟੀਮ ਨੇ ਮੈਚ ਨਿਰਧਾਰਿਤ ਸਮੇਂ ਤੋਂ ਇੱਕ ਘੰਟੇ ਪਹਿਲਾਂ ਖਤਮ ਕਰਨ ਦੀ ਤਜਵੀਜ਼ ਰੱਖੀ। ਇੰਗਲਿਸ਼ ਖਿਡਾਰੀ ਬੈਨ ਡਕਟ, ਜੈਕ ਕਰੌਲੀ, ਹੈਰੀ ਬਰੂਕ ਤੇ ਇੱਥੋਂ ਤੱਕ ਕਿ ਕਪਤਾਨ ਬੈਨ ਸਟੋਕਸ, ਜਿਨ੍ਹਾਂ ਨੂੰ ਮਗਰੋਂ ਪਲੇਅਰ ਆਫ the match ਐਲਾਨਿਆ ਗਿਆ, ਜਡੇਜਾ ਦੇ ਤਰਲੇ ਕੱਢਦੇ ਦੇਖੇ ਗਏ। ਜਡੇਜਾ ਨੇ ਹਾਲਾਂਕਿ ਸਾਫ਼ ਕਰ ਦਿੱਤਾ ਕਿ ਉਹ ਕੁਝ ਨਹੀਂ ਕਰ ਸਕਦੇ ਤੇ ਇਹ ਫੈਸਲਾ ਕਪਤਾਨ ਨੇ ਲੈਣਾ ਹੈ। ਅਸਲ ਵਿੱਚ ਇੰਗਲਿਸ਼ ਗੇਂਦਬਾਜ਼ਾਂ ਦਾ ਵੀ ਕਸੂਰ ਨਹੀਂ ਸੀ। ਉਹਨਾਂ ਭਾਰਤ ਦੀ ਦੂਜੀ ਪਾਰੀ ਵਿੱਚ ਇੱਕ ਸੌ ਤਰਤਾਲੀ ਓਵਰ ਸੁੱਟੇ ਤੇ ਉਹ ਬੁਰੀ ਤਰ੍ਹਾਂ ਥੱਕ ਟੁੱਟ ਚੁੱਕੇ ਸੀ। ਆਪਣੇ ਸੈਂਕੜੇ ਵੱਲ ਵਧ ਰਹੇ ਜਡੇਜਾ ਤੇ ਸੁੰਦਰ ਨੇ ਖੇਡ ਜਾਰੀ ਰੱਖਣ ਦਾ ਫੈਸਲਾ ਕੀਤਾ। ਵਾਸ਼ਿੰਗਟਨ ਨੇ ਟੈਸਟ ਕ੍ਰਿਕਟ 'ਚ ਆਪਣਾ ਪਲੇਠਾ ਤੇ ਜਡੇਜਾ ਨੇ ਪੰਜਵਾਂ ਸੈਂਕੜਾ ਲਾਇਆ। ਸਟੋਕਸ ਡਰਾਅ ਦੀ ਆਪਣੀ ਤਜਵੀਜ਼ ਅਸਵੀਕਾਰ ਕੀਤੇ ਜਾਣ ਤੋਂ ਇਸ ਕਦਰ ਨਿਰਾਸ਼ ਸਨ, ਉਹਨਾਂ ਮੈਚ ਮਗਰੋਂ ਰਵਿੰਦਰ ਜਡੇਜਾ ਨਾਲ ਹੱਥ ਵੀ ਨਹੀਂ ਮਿਲਾਇਆ। ਇਹ ਬੈਜਬਾਲ ਯੁੱਗ ਵਿੱਚ ਚਾਲੀ ਟੈਸਟ ਮੈਚਾਂ ਵਿੱਚ ਸਿਰਫ ਦੂਜਾ ਡਰਾਅ ਸੀ ਤੇ ਇਹ ਦੋਵੇਂ ਮੈਚ ਮੈਨਚੈਸਟਰ ਵਿੱਚ ਖੇਡੇ ਗਏ। ਅਜਿਹੀ ਹੋਰ ਜਾਣਕਾਰੀ ਤੇ ਖਬਰਾਂ ਲਈ Punjabi Tribune ਨੂੰ ਫੇਸਬੁੱਕ, ਯੂਟਿਊਬ ਤੇ ਇੰਸਟਾਗ੍ਰਾਮ ਉੱਤੇ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਕਰੋ। ਧੰਨਵਾਦ।